ਨਾ ਪਰਮਜੀਤ ਕੋਰ ਪਰਮਜੀਤ ਦੀ ਕੀ ਗੱਲ ਹੋਈ ਜੀ ਗੱਲ ਭਾਜ ਕੋਈ ਨਹੀਂ ਇੱਥੇ ਪਰੌਣੇ ਆਏ ਆ ਤੇ ਮੇਰੇ ਭਤੀਜੇ ਹੀ ਇੱਥੇ ਮੈਨੂੰ ਮਿਲਣ ਆਏ ਆ ਤੇ ਇਹ ਪੈਸੇ ਪੁੱਛਣ ਗਏ ਸਾਜਨ ਉਹਨਾਂ ਨੂੰ ਇਹਨਾਂ ਨੇ ਉੱਥੇ ਘੁੱਟ ਘੱਟਿਆ ਤੇ ਗੋਲੀ ਉੱਥੇ ਵੀ ਚਲਾਈ ਤੇ ਇੱਥੇ ਘਰ ਵਿੱਚ ਚਲਾਈ ਨਾਲੇ ਅਣਕੇ ਦੱਸਿਆ ਜਾ ਰਿਹਾ ਕਿ ਬਾਹਰੋਂ ਲੜਕੇ ਬਲਾਕ ਬੁਲਾਏ ਗਏ ਹਾਂਜੀ ਬਾਹਰੋਂ ਮੱਲੰਗਾ ਤੋਂ ਹੋਰ ਮੱਲੰਗਾ ਤੇ ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਉਹਦਾ ਮੁੰਡਿਆਂ ਦਾ ਪਤਾ ਸਾਡੇ ਵੱਲੋਂ ਵੀ ਬੁਲਾਏ ਗਏ ਲੱਗਦੇ ਹਾਂਜੀ ਨਹੀਂ ਨਹੀਂ ਹਾਡੇ ਨਾਲ ਸਾਦੇ ਆਹ ਤਾਂ ਭੱਜੇ ਮੁੰਡੇ ਸੱਟ ਲੱਗਿਆ ਤਾਂ ਆਏ ਮੁੰਡੇ ਨਹੀਂ ਹਾਂਜੀ ਪੇਂਡਿਆ ਮੇਰੇ ਭਤੀਜੇ ਆ ਇਹਨੀਆਂ ਕਿ ਸੱਟਾਂ ਜੜੀਆਂ ਲੱਗੀਆਂ ਆ ਤੁਹਾਡੇ ਬਹੁਤ ਜਿਆਦੀਆਂ ਸੱਟਾਂ ਲੱਗੀਆਂ ਹਾਂਜੀ ਬਹੁਤ ਸੱਟਾਂ ਲੱਗੀਆਂ ਬਾਜੀ ਸਰਪਟ ਇੱਕ ਭਤੀਜਾ ਮੇਰਾ ਬੋਲਦਾ ਨਹੀਂ ਛੋਟਾ ਜਿਹਾ ਵਾ ਹੋਵੇ ਆਹ ਮੁੰਡੇ ਬਿਲਕੁਲ ਛੋਟਾ ਬੱਚਾ ਵਾ ਉਹਨੂੰ ਨਾਲੇ ਚਨਾਪ ਛੱਡਿਆ ਵਾ ਮੁੰਡੇ ਨੂੰ ਛਡਾਉਂਦਿਆਂ ਹਾਂ ਮਾਰੇ ਪਹਨ ਦਾ ਕੀ ਉਦਾਤਰ ਦੁੱਤਰ ਮਾਰੇ ਘਰਿਆਂ ਨਾਲੇ ਤੇ ਗੋਲੀਆਂ ਗੋਲੀਆਂ ਮਾਰੀਆਂ ਚ ਉਹਨਾਂ ਨੇ ਤਾਂ ਇੱਥੇ ਬੜੀ ਗੋਲੀ ਚਲਾਈ ਆ ਆਪਕੇ ਗੋਲੀ ਲੱਗੀ ਵੀ ਹੈ ਕਿਸੇ ਨੂੰ ਹਾਂਜੀ ਗੋਲੀ ਉਹ ਮੁੰਡੇ ਚਾਚਾ ਜਿਗਾਂ ਗੋਲਗਾ ਵਿੱਚ ਦਾਤਰ ਹੀ ਮਾਰੀ ਉਹਨਾਂ ਨੇ ਕੀ ਬੰਦ ਕਰਦੇ ਹਾਂਜੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਮੰ ਹਾਂਜੀ ਹਾਂ ਉਹਨਾਂ ਨੂੰ ਇਨਸਾਫ ਚਾਹੀਦਾ ਹਾਂ ਆ ਇਨਸਾਫ ਚਾਹੀਦਾ ਪੱਛਾ ਉਹਨੂੰ ਇਹਨਾਂ ਨੂੰ ਛੱਡਣਾ ਨਹੀਂ ਬਾਸ ਇਹਨਾਂ ਨੂੰ ਜਨਾਨੀਆਂ ਨੂੰ ਘਰੋਂ ਉੱਠ ਕੇ ਗਏ ਜੋ ਇੱਥੇ ਸਾਡੇ ਘਰ ਆ ਵੇਖੋ ਪਾਜੀ ਉਹਨਾਂ ਨੇ ਇੱਥੋਂ ਨਾ ਗੋਲ ਗੱਲ ਛਿੱਕੇ ਖੜੇ ਰਾਣੇ ਆ ਵੇਹੜ ਕੰਦਾ ਚ ਗੋਲੀਆਂ ਬਾਹਰ ਵੇਖੋ ਮਾਰ ਗਏ ਮੇਰਾ ਨਾਮ 사ਜਨ ਹੈ ਜੀ ਮੈਂ ਰਾਜਵੀਰ ਦਾ ਬ੍ਰਦਰ ਆ ਸਗਾ ਤੇ ਵੰਸ਼ਪ੍ਰੇਤ ਦਾ ਮੈਂ ਚਾਚੇ ਦਾ ਮੁੰਡਾ ਵਾ ਕੀ ਗੱਲ ਕੀ ਹੋਈ ਤੇ 사ਜਨ ਗੁੱਜਰ ਕੋ ਇੱਥੇ ਤਲਾਵੇਂ ਦਾ 사ਜਨ ਗੁੱਜਰ ਇਹਦੇ ਕੋਲ 60000 ਰੁਪਏ ਲੈਣ ਆਲੇ ਮੇਰੇ ਬ੍ਰਦਰ ਦਾ ਇਹਨਾਂ ਦਾ ਲੈਂਡ ਦੇਣੇ ਸੀ ਤੇ ਬ੍ਰਦਰ ਮੇਰਾ ਪੈਸੇ ਲੈਣ ਗਿਆ ਪੁੱਛਣ ਗਿਆ ਇਹਨਾਂ ਕੋਲੋਂ ਤੇ ਨਾਲ ਉੱਥੇ ਉਹਨਾਂ ਪਹਿਲਾਂ ਸੱਟਾਂ ਲਾਈਆਂ ਵੰਚਪ੍ਰੀਤ ਬਹੁਤ ਜ਼ਿਆਦਾ ਸੀਰੀਅਸ ਆ ਗੁਰਨਾਉਂਡ ਹਸਪੀਟਲ ਦੇ ਵਿੱਚ ਦਾਖਲ ਹੋਇਆ ਵਾ ਉੱਥੇ ਵੰਚਪ੍ਰੀਤ ਤੇ ਬਹੁਤ ਜ਼ਿਆਦਾਆਂ ਸੱਟਾਂ ਲੱਗੀਆਂ ਹੋਸ਼ ਨਹੀਂ ਕਰਨ ਰਿਹਾ ਤੇ ਇਹਨਾਂ ਬਹੁਤ ਜ਼ਿਆਦੀ ਫਾਇਰਿੰਗ ਕੀਤੀ ਹੈ ਤੇ 10-15 ਫਾਇਰਿੰਗ ਕੀਤੀ ਹੋਣੀ ਮੇਰੇ ਖਿਆਲ ਨਾਲ ਆਵੇ ਕੰਧਾਂ ਦੇ ਵਿੱਚ ਨਿਸ਼ਾਨ ਹੈ ਉਹਨਾਂ ਦੇ ਤੇ ਇੱਕ ਮੋਣੂ ਮੋਣੂ ਬੱਲੀਆਂ ਦਾ ਮੁੰਡਾ ਵਾ ਉਹਨੇ ਵੀ ਬਹੁਤ ਜ਼ਿਆਦੀ ਫਾਇਰਿੰਗ ਕੀਤੀ ਆ ਇੰਨੇ ਇੱਕ ਦੋਗ ਬੰਦੇ ਦਾ ਸਾਨੂੰ ਨਾ ਪਤਾ ਇੱਕ ਬੱਦੂ ਆ ਇਹਨਾਂ ਬਹੁਤ ਜ਼ਿਆਦਾ ਇੱਥੇ ਆ ਕੇ ਹਲੜਬਾਜੀ ਬਹੁਤ ਜ਼ਿਆਦੀ ਕੀਤੀ ਆ ਅਹੀਂ ਆਪਣੇ ਜਣ ਬਹੁਤ ਤਰੀਕੇ ਨਾਲ ਇਤਨਾ ਭਰਾਵਾਂ ਨੇ ਬਹੁਤ ਜਾਨ ਆਪਣੀ ਆਪ ਖੁਲਿੰਦਰਾ ਵੜ ਕੇ ਬਚਾਈ ਆ ਬਹੁਤ ਜਿਆਦਾ ਇਥੇ ਆ ਕਿ ਮੁਲਕ ਇਕੱਠਾ ਹੋਇਆ ਤੁਹਾਨੂੰ ਵੀਡੀਓ ਘਟੋ ਕਰਨੀ ਮੇਰੇ ਖਾਲਾ ਨਾ ਵਿਦਾ ਵੀ 20 ਜਣੇ ਦੇ ਹੈ ਹੀ ਆ 20 ਜਣੇ ਹੈਗੇ ਹੀ ਬਹੁਤ ਜਿਆਦਾ ਇਥੇ ਟਰੋੜਾ ਬਹੁਤ ਜਿਆਦਾ ਚਲਾਇਆ ਵੇਖੋ ਸਾਡੇ ਪੂਏ ਦੇ ਬਾਹਰ ਕੀ ਪਿਸਤੌਲ ਆ ਮੋਨੂ ਕੋ ਪਿਸਤੌਲ ਹੀ ਸਾਇਲ ਗੁੱਜਰ ਕੋ ਪਿਸਤੌਲ ਹੀ ਤਿੰਨ ਚਾਰ ਪਿਸਤੌਲੀ ਉਹਨਾਂ ਕੋਲ ਫਾਇਰਿੰਗ ਬਹੁਤ ਜਿਆਦਾ ਇਥੇ ਹੋਈ ਆ ਫੇਰ ਤੇ ਆਪਣੇ ਅੰਦਰ ਵੜ ਕੇ ਆ ਕੇ ਜਾਨ ਬਚਾਈ ਆ ਮਾਂਗਾ ਹੀ ਐਵੇਂ ਕਰਦੇ ਆ ਕਿ ਇਹਨਾਂ ਦਾ ਕੰਮ ਹੀ ਐ ਹੋਵੇ ਇੱਕ ਹਸਾਬ ਦੇ ਹੱਤ ਵਧਗੇ ਬਣੇ ਆ ਸਾਜਣਿਆ ਗੁੱਜਰ ਬੁੱਧੂ ਮੋਣੂ ਇਹ ਤਿੰਨ ਜਾਨੇ ਤੇ ਬਹੁਤ ਹੱਤ ਵਧਗੇ ਇੱਕ ਹਸਾਬ ਦੇ ਬਲੇ ਬਹੁਤ ਜ਼ਿਆਦਾ ਇੱਥੇ ਜਿਹੜਾ ਵੀ ਆਉਂਦਾ ਵਾ ਪਹਿਲਾਂ ਇੱਕ ਦੋ ਪੰਜ 6 ਦਿਨ ਹੋ ਕੇ ਪਹਿਲਾਂ ਲੜਾਈ ਇਹਨਾਂ ਨੇ ਕੀਤੀ ਉਹਨਾਂ ਦੇ ਘਰੇ ਬਜਾ ਕੇ ਉਹਨਾਂ ਨੇ ਬਹੁਤ ਨਾ ਜ਼ਿਆਦਾ ਕੁੱਟਿਆ ਮੇਰੇ ਭੂਆ ਦੇ ਮੁੰਡਾ ਨੂੰ ਇਹਨਾਂ ਨੇ ਵੀ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ ਇਹ ਕੰਮ ਹੀ ਐ ਉਹ ਕਰਦੇ ਆ ਜੀ ਇਹਨਾਂ ਦਾ ਸਾਜਣ ਗੁੱਜਰ ਬੁੱਧੂ ਇਹੋ ਕੰਮਾਂ ਦੇ ਵਿੱਚ ਆਏ ਲੜਾਈ ਦੇ ਵਿੱਚ ਆਏ ਕੀ ਝਗੜਾ ਹੋਇਆ ਕਿਸ ਚੀਜ਼ ਨੂੰ ਲੈ ਕੇ ਹੋਇਆ ਕੀ ਝਗੜਾ ਹੋਇਆ ਜੀ ਰਾਜੀ ਰਾ ਕੰਡਾ ਸੱਖੌੜੀ ਅੱਛਾ ਜੀ ਕੰਡੇ 60000 ਰੁਪਇਆ ਬੁੱਧੂ ਨਾਲ ਮੰਗਾਈ ਚੁਣਾਂ ਉਹ 1.5 ਲੱਖ ਪੈਨੇ ਦਿੱਤੇ ਅੱਜ ਇਹਦਾ ਰਾਜਾ ਬਚਪਰਾ ਨੇ ਆਨਵਾਸ ਤੇ ਆਇਆ ਇੱਥੇ ਆਪਣੀ ਤੁਹਾਨੂੰ ਹੋਗੀ ਉਹਨਾਂ ਬੁੱਧੂ ਨੇ ਆਪਣੇ ਨਾਲ ਪਿੰਡ ਦੇ ਹੋਰ ਮੁੰਡੇ ਸਾਥਲੇ ਬਾਹਰੋਂ ਸਾਥਲੇ ਕੋ ਆਪੋ ਜੀ ਕਰੋੜਾ ਬੜਾ ਚਲਾਇਆ ਕਿੰਨੇ ਬੰਦੇ ਜ਼ਖਮੀ ਹੋਏ ਜੀ ਦੋ ਜ਼ਖਮੀ ਹੋਏ ਬਚਪਰੇ ਇਹ ਰਾਜ ਕਿੰਨੇ ਕੋ ਮੁੰਡੇ ਯਾਰ ਫਾਇਰਿੰਗ ਵੀ ਕੀਤੀ ਗਈ ਹੈ ਹਾਂਜੀ ਦੱਸਿਆ ਜਾ ਰਿਹਾ ਫਾਇਰਿੰਗ ਵੀ ਕੀਤੀ ਗਈ ਹਾਂ ਫਾਇਰਿੰਗ ਕੀਤੀ ਇਹਨਾਂ ਨੇ ਬਾਕੀ ਮੌਕੇ ਤਸਦੀਕ ਕਰ ਰਹੇ ਆ ਕਿੰਨੇ ਫਾਇਰ ਜਿਹੜੇ ਕੀਤੇ ਗਏ ਇਹਨਾਂ ਨੇ ਕਹਿਨ ਮਤਾਂ 5-6 ਫਾਇਰ ਆ ਬਾਕੀ ਤਸਦੀਕ ਤੋਂ ਬਾਅਦ ਪਤਾ ਲੱਗੇਗਾ ਕਿੰਨੇ ਫਾਇਰ ਕਿੰਨੇ ਆਪਸੀ ਦੋ ਦੋਵਾਂ ਤਰ੍ਹਾਂ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਆਪਸ ਝਗੜਾ ਆ ਮੁੰਡੇ ਕਿੰਨੇ ਸੀ ਮੁੰਡੇ 8-8 ਸੀ ਜਦੋਂ ਦੋਵਾਂ ਪਾਰਟੀਆਂ ਦੇ 10-10 ਉਹ ਦੋਤਰ ਜਾਣੇ ਸੀਗੇ ਰਾਜਨੀਤਿਕ ਇਹਨਾਂ ਨੇ ਬਾਅਦ ਚ ਹੁਣ ਦੁਬਾਰਾ ਤੇ ਮਿਲ ਇਹਨਾਂ ਦੇ ਆਏ ਵੈਸੇ ਤਾਂ ਪਤਾ ਲੱਗਾ ਵੀ 3 ਲੈਂਦੇ ਨੇ ਨਾ ਨਾ ਵੈਸੇ ਤਾਂ 60000 ਰੁਪਏ ਤਾਂ ਸੀ ਨੇ ਜਦੋਂ ਨਾ ਪਹਿਲਾਂ ਆਪੋ ਜਿਹੜਾ ਸਾਡਾ ਪ੍ਰੇਮ ਪਿਆਰ ਉਹ ਅੱਗੇ ਅੱਡਾ ਉਹ ਪਹਿਲ ਲੈਣ ਨੂੰ ਤਰਿਆ ਕਿੰਨੇ ਬੰਦਿਆਂ ਨੂੰ ਯਾਨੀ ਕਿਸੋ ਖੜਿਆ ਜੀ ਹਾਂਜੀ ਕੁਛ ਟੀਸ਼ ਵਾਸਤੇ ਕੁਛ ਕੁਛ ਕਰਨੇ ਆ ਕਰਨੇ ਬੜਾ ਬੰਦੇ ਖੜੇ ਕੋਈ ਜਿਹੜੇ ਪਿਸਟਲ ਵਰਤੇ ਗਏ ਆ ਉਹ ਲੈਸੈਂਸੀ ਹੀ ਜਾਂ ਫਿਰ ਨਹੀਂ ਇਹ ਵੀ ਪਾਰ ਦਾ ਹੜਾ ਤੇ ਤਸਦੀਕ ਤਾਂ ਕਰਾਂਗੇ ਕਿ ਪਤਾ ਲੱਗਿਆ ਦਸਤਾਵੇਜ਼ ਪੜ੍ਹਣਗੇ ਬਿਲਕੁਲ ਠੀਕ ਹੈ ਜੀ ਕਿੰਨੇ ਜਾਣੇ ਜਿਹੜੇ ਜ਼ਖਮੀ ਹੋਏ ਦੋ ਜ਼ਖਮੀ ਕੰਡੀਸ਼ਨ ਕੀ ਹੈਗੀ ਉਹਨਾਂ ਦੀ ਠੀਕ ਨੇ ਇਹ ਤਾਂ ਸੱਚ ਕਰਤ ਲੱਗਾ ਵਾ ਬੰਦਦੇ ਪਤਾ ਕੀਤਾ ਹੁਣ ਆਇਆ ਇਹ ਵੀ ਠੀਕ ਹੈ ਤੇ 10000 ਹਜ਼ਾਰ ਤੇ ਰੋੜਾ ਦੇ ਤੇ ਸਾਧ ਕਰ ਰੋੜਾ ਕਰਤੀ ਤੇ ਬਾਕੀ ਜੇ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਆਪਾਂ ਚ ਜਿਹੜਾ 60000 ਦਾ ਲੈਣ ਲੈਣੀ ਸੀ ਕਿਸ ਚੀਜ਼ ਦਾ 60000 ਰੁਪਇਆ ਲੈਣਾ ਸੀ ਅਧਾਰੇ 60000 ਦਿੱਤਾ ਸੀ ਇਹਨੇ ਰਾਜਵੀਰ ਨੇ ਬੁੱਧੂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਬਿਆਨ ਲੈ ਕੇ ਉਹਨਾਂ ਨੇ ਪਤਾ ਬਿਆਨ ਲਿਖਦੇ ਬਿਆਨ ਦੇ ਉਹ ਹਿਸਾਬ ਨਾਲ ਕਰੀ ਗਏ ਠੀਕ